ਦੋਸਤੋ, ਸ਼ਹਿਰਾਂ ਦੇ ਵਿੱਚ ਕੰਮ ਦੀ ਕੋਈ ਕਮੀ ਨਹੀਂ। ਇੱਥੇ ਲੋਕ ਥੋੜ੍ਹਾ ਬਹੁਤ ਪੜ੍ਹ ਕੇ ਜਾਂ ਤੇ I T companies ਦੇ ਵਿੱਚ ਜੌਬ ਕਰਨਾ ਸ਼ੁਰੂ ਕਰ ਦਿੰਦੇ ਨੇ ਜਾਂ ਕਿਤੇ ਨਾ ਕਿਤੇ ਸ਼ਾਪ ਦੇ ਵਿੱਚ ਲੱਗ ਜਾਂਦੇ ਨੇ। ਔਰ ਅੱਜ ਕੱਲ੍ਹ ਸ਼ਹਿਰਾਂ ਦੇ ਵਿੱਚ ਡਿਲੀਵਰੀ ਦਾ ਕੰਮ ਬਹੁਤ ਜ਼ਿਆਦਾ ਹੈ, ਲੋਕ ਡਿਲੀਵਰੀ ਦਾ ਕੰਮ ਸ਼ੁਰੂ ਕਰ ਦਿੰਦੇ ਨੇ। ਪਰ ਜੇ ਮੈਂ ਇਸ ਦੇ ਉਲਟ ਪਿੰਡਾਂ ਦੀ ਗੱਲ ਕਰਾਂ ਤਾਂ ਪਿੰਡਾਂ ਦੇ ਵਿੱਚ ਕੰਮ ਦੀ ਬਹੁਤ ਹੀ ਜ਼ਿਆਦਾ ਕਮੀ ਹੈ। ਗੁਜ਼ਾਰਾ ਕਰਨ ਦੇ ਲਈ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਵੀ ਬਹੁਤ ਛੋਟੇ-ਮੋਟੇ ਕੰਮ ਕਰਨੇ ਪੈਂਦੇ ਨੇ, ਜੋ ਕਿ ਉਹਨਾਂ ਦੀ ਸਟੱਡੀ ਜਾਂ ਕਾਬਲੀਅਤ ਦੇ ਅਕੋਰਡਿੰਗ ਬਹੁਤ ਹੀ ਛੋਟੇ ਨੇ। ਕੰਮ ਕੋਈ ਵੀ ਛੋਟਾ ਜਾਂ ਬੜਾ ਨਹੀਂ ਹੁੰਦਾ, ਪਰ ਗ੍ਰੈਜੂਏਸ਼ਨ ਦੇ ਅਕੋਰਡਿੰਗ ਉਹਨਾਂ ਨੂੰ ਕੰਮ ਮਿਲਣਾ ਚਾਹੀਦਾ ਹੈ। ਮੈਂ ਨਹੀਂ ਚਾਹੁੰਦਾ ਕਿ ਪੜ੍ਹੇ ਲਿਖੇ ਮੁੰਡੇ ਕੁੜੀਆਂ ਕੰਮ ਨੂੰ ਤਰਸਣ। ਇਸ ਲਈ ਮੈਂ ਤੁਹਾਡੇ ਲਈ ਕੁਝ ਇੱਦਾਂ ਦੇ ਬਿਜ਼ਨਸ ਆਈਡੀਆਜ਼ ਲੈ ਕੇ ਆਇਆ ਜੋ ਤੁਸੀਂ ਪਿੰਡਾਂ ਦੇ ਵਿੱਚ ਆਰਾਮ ਨਾਲ ਕਰ ਸਕੋ ਔਰ ਉਹਨਾਂ ਤੋਂ ਵਧੀਆ ਇਨਕਮ ਵੀ ਕਮਾ ਸਕੋ। ਸਤਿ ਸ਼੍ਰੀ ਅਕਾਲ, ਮੈਂ ਰਣਜੀਤ ਪਾਲ। ਦੋਸਤੋ, ਜਿਹਨਾਂ ਕੰਮਾਂ ਬਾਰੇ ਮੈਂ ਗੱਲ ਕਰਨ ਜਾ ਰਿਹਾ ਹਾਂ ਉਹ ਹੈ ਸਰਵਿਸ ਕੋਆਰਡੀਨੇਟਰ, ਪਰ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਇਹਨਾਂ ਨੂੰ ਇੱਕ ਵੱਡਾ ਬਿਜ਼ਨਸ ਦਾ ਰੂਪ ਵੀ ਦੇ ਸਕਦੇ ਹੋ। ਮੈਨੂੰ ਪਤਾ ਹੈ ਕਿ ਤੁਹਾਡੇ ਵਿੱਚੋਂ ਬਹੁਤ ਸਾਰੇ ਲੋਕਾਂ ਨੂੰ ਇਹ ਕੰਮ ਕਾਮਨ ਲੱਗਿਆ ਹੋਣਾ ਹੈ, ਪਰ ਕੰਮ ਕਰਨ ਦਾ ਵੀ ਇੱਕ ਤਰੀਕਾ ਹੁੰਦਾ ਹੈ। ਬਹੁਤ ਸਾਰੇ ਲੋਕ ਛੋਟੇ ਜਿਹੇ ਕੰਮ ਨੂੰ ਵੀ ਇੱਕ ਵੱਡੇ ਬਿਜ਼ਨਸ ਦੇ ਵਿੱਚ ਕਨਵਰਟ ਕਰ ਲੈਂਦੇ ਨੇ। ਔਰ ਜੇ ਅਸੀਂ ਇਸ ਦੇ ਉਲਟ ਗੱਲ ਕਰੀਏ ਕਿ ਬਿਨਾਂ ਸਟ੍ਰੈਟਜੀ ਤੋਂ ਵੱਡਾ ਬਿਜ਼ਨਸ ਵੀ ਛੇਤੀ ਹੀ ਢਾਹ ਢੇਰੀ ਹੋ ਜਾਂਦਾ ਹੈ। ਬਹੁਤਾ ਕੁਝ ਨਾ ਕਹਿੰਦਿਆਂ ਹੋਇਆਂ ਮੈਂ ਤੁਹਾਡੇ ਨਾਲ ਪੁਰਾਣੇ ਕੰਮ ਦੇ ਨਵੇਂ ਆਈਡੀਆ ਸ਼ੇਅਰ ਕਰਦਾ ਹਾਂ। ਸਭ ਤੋਂ ਪਹਿਲਾ ਆਈਡੀਆ ਹੈ ਮੈਡੀਕਲ ਸਰਵਿਸ। ਮੈਡੀਕਲ ਸਰਵਿਸ ਤੋਂ ਤੁਸੀਂ ਇਹ ਨਾ ਸਮਝ ਲੈਣਾ ਕਿ ਤੁਹਾਨੂੰ ਮੈਡੀਕਲ ਦੀ ਪੜ੍ਹਾਈ ਕਰਨੀ ਪਏਗੀ। ਮੈਡੀਕਲ ਸਰਵਿਸ ਦਾ ਮਤਲਬ ਹੈ ਕਿ ਤੁਸੀਂ ਇੱਕ ਬ੍ਰਿਜ ਬਣਨਾ ਹੈ ਹਸਪੀਟਲ ਜਾਂ ਮੈਡੀਕਲ ਸਟੋਰ ਦੇ ਵਿੱਚ ਔਰ ਪੇਸ਼ੈਂਟ ਦੇ ਵਿੱਚ, ਤਾਂ ਕਿ ਤੁਸੀਂ ਉਹਨਾਂ ਦਾ ਜੋ ਮਟੀਰੀਅਲ ਹੈ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਪਹੁੰਚਾ ਸਕੋ। ਤੁਸੀਂ ਕਿਸੇ ਵੀ ਕੈਮਿਸਟ ਤੋਂ ਦਵਾਈ ਨੂੰ ਪੇਸ਼ੈਂਟ ਤੱਕ ਪਹੁੰਚਾ ਸਕਦੇ ਹੋ। ਇਸ ਦੇ ਨਾਲ ਨਾਲ ਤੁਸੀਂ ਬਲੱਡ ਦੇ ਸੈਂਪਲ ਲੈ ਕੇ ਲੈਬੋਰੇਟਰੀ ਤੱਕ ਪਹੁੰਚਾ ਸਕਦੇ ਹੋ ਔਰ ਇਸ ਤਰੀਕੇ ਦੇ ਹੋਰ ਛੋਟੇ-ਮੋਟੇ ਕੰਮ ਜੋ ਕਿ ਮੈਡੀਕਲ ਇੰਡਸਟਰੀ ਦੇ ਨਾਲ ਰਿਲੇਟਡ ਨੇ, ਤੁਸੀਂ ਬ੍ਰਿਜ ਬਣ ਕੇ ਕਰ ਸਕਦੇ ਹੋ। ਇਸ ਦੇ ਵਿੱਚ ਤੁਹਾਡਾ ਬਹੁਤ ਹੀ ਜ਼ਿਆਦਾ ਫਾਇਦਾ ਹੈ, ਕਿਉਂਕਿ ਲੋਕਾਂ ਕੋਲ ਟਾਈਮ ਨਹੀਂ ਹੁੰਦਾ ਕਿ ਉਹ ਜਾ ਕੇ ਲੰਬੀਆਂ ਲਾਈਨਾਂ ਦੇ ਵਿੱਚ ਲੈਬ ਦੇ ਵਿੱਚ ਖੜਨ ਜਾਂ ਮੈਡੀਕਲ ਸਟੋਰ ਦੇ ਵਿੱਚ ਜਾ ਕੇ ਖੜ੍ਹ ਕੇ ਲਾਈਨਾਂ 'ਚ ਲੈ ਕੇ ਮੈਡੀਸਨ ਲੈਣ। ਅੱਜ ਕੱਲ੍ਹ ਇਹ ਕੰਮ ਬਹੁਤ ਹੀ ਚੱਲਦਾ ਹੈ। ਤੁਹਾਨੂੰ ਕਿਸੇ ਵੀ ਮੈਡੀਕਲ ਸਟੋਰ ਦੇ ਨਾਲ ਕੰਟਰੈਕਟ ਕਰਨ ਦੀ ਲੋੜ ਨਹੀਂ ਜਾਂ ਕੋਈ ਵੀ ਡੀਲ ਕਰਨ ਦੀ ਲੋੜ ਨਹੀਂ। ਤੁਸੀਂ ਉਹਨਾਂ ਦਾ ਸਮਾਨ ਲੈ ਕੇ ਪੇਸ਼ੈਂਟ ਤੱਕ ਪਹੁੰਚਾਉਣਾ ਹੈ ਔਰ ਉਸ ਚੀਜ਼ ਦੇ ਤੁਸੀਂ ਪੈਸੇ ਚਾਰਜ ਕਰਨੇ ਨੇ। ਇਸ ਵਿੱਚ ਤੁਸੀਂ ਇੱਕ ਟਾਈਮ ਦੇ ਉੱਪਰ ਬਹੁਤ ਸਾਰੇ ਪੇਸ਼ੈਂਟ ਦੀ ਮੈਡੀਸਿਨ ਜਿਹੜੀ ਹੈ ਉਹ ਤੁਸੀਂ ਮੈਡੀਕਲ ਸਟੋਰ ਤੋਂ ਲੈ ਕੇ ਉਹਨਾਂ ਤੱਕ ਪਹੁੰਚਾ ਸਕਦੇ ਹੋ ਔਰ ਤੁਹਾਨੂੰ ਅੱਛਾ ਕਮਿਸ਼ਨ ਵੀ ਮਿਲ ਸਕਦਾ ਹੈ ਔਰ ਉਹਦੇ ਨਾਲ ਨਾਲ ਤੁਹਾਨੂੰ ਪੇਸ਼ੈਂਟ ਪੈਸੇ ਵੀ ਦੇਣਗੇ ਡਿਲੀਵਰੀ ਦੇ ਲਈ। ਇਸ ਤਰੀਕੇ ਨਾਲ ਤੁਹਾਡੀ ਪਬਲਿਸਿਟੀ ਵੀ ਹੁੰਦੀ ਹੈ ਤੇ ਤੁਹਾਨੂੰ ਹੋਰ ਲੋਕ ਵੀ ਅਪਰੋਚ ਕਰਦੇ ਨੇ ਕਿ ਮੇਰੀ ਵੀ ਦਵਾਈ ਜਾਂ ਮੇਰਾ ਵੀ ਸੈਂਪਲ ਤੂੰ ਸ਼ਹਿਰ ਦੇ ਕਿਸੇ ਲੈਬ ਤੱਕ ਪਹੁੰਚਾ ਜਾਂ ਮੈਡੀਕਲ ਸਟੋਰ ਤੋਂ ਮੇਰੀ ਦਵਾਈ ਆਉਂਦਾ ਹੋਇਆ ਲੈ ਕੇ ਆਈਂ। ਜੇ ਤੁਹਾਨੂੰ ਇੱਕ ਮਰੀਜ਼ ਦੇ ਪਿੱਛੇ ਦੋ ਸੌ ਤੋਂ ਤਿੰਨ ਸੌ ਰੁਪਈਆ ਵੀ ਬਚਦਾ ਹੈ ਤਾਂ ਤੁਸੀਂ ਆਰਾਮ ਦੇ ਨਾਲ ਦੋ ਹਜ਼ਾਰ ਤੋਂ ਤਿੰਨ ਹਜ਼ਾਰ ਰੁਪਈਆ ਦਸ ਮਰੀਜ਼ਾਂ ਦੇ ਪਿੱਛੇ ਆਰਾਮ ਨਾਲ ਬਚਾ ਲਓਗੇ। ਜੇ ਅਸੀਂ ਗੱਲ ਕਰਦੇ ਹਾਂ ਫੂਡ ਬ੍ਰਾਂਡਸ ਦੀ, ਜਿਵੇਂ ਕਿ ਮੈਕਡੋਨਲਡਸ ਹੋ ਗਿਆ, ਬਰਗਰ ਕਿੰਗ ਹੋ ਗਿਆ, ਐਵੇਂ ਦੇ ਬ੍ਰਾਂਡ ਹੋਮ ਡਿਲੀਵਰੀ ਸ਼ਹਿਰਾਂ ਦੇ ਵਿੱਚ ਤੇ ਬੜੇ ਆਰਾਮ ਨਾਲ ਕਰ ਦਿੰਦੇ ਨੇ। ਇਹਨਾਂ ਦੇ ਨਾਲ ਨਾਲ ਬਹੁਤ ਸਾਰੀਆਂ ਐਸੀ ਐਪਲੀਕੇਸ਼ਨਸ ਨੇ ਜਿਵੇਂ ਕਿ ਜ਼ੋਮੈਟੋ, ਸਵਿਗੀ, ਉਹ ਵੀ ਤੁਹਾਨੂੰ ਹੋਮ ਡਿਲੀਵਰੀ ਕਰ ਦਿੰਦੀਆਂ ਨੇ। ਪਰ ਜੇ ਅਸੀਂ ਗੱਲ ਕਰੀਏ ਪਿੰਡਾਂ ਦੇ, ਉੱਥੇ ਇਹ ਆਪਸ਼ਨ ਨਹੀਂ ਨੇ।
ਸਬ ਅਰਬਨ ਏਰੀਆ ਜਾਂ ਪਿੰਡਾਂ ਦੇ ਵਿੱਚ ਤੁਹਾਨੂੰ ਖੁਦ ਜਾ ਕੇ ਆਰਡਰ ਕਰਨਾ ਪੈਂਦਾ ਹੈ, ਉੱਥੇ ਵੇਟ ਕਰਨੀ ਪੈਂਦੀ ਹੈ, ਫਿਰ ਤੁਸੀਂ ਆਪਣੇ ਘਰ ਦੇ ਵਿੱਚ ਉਹ ਆਰਡਰ ਲੈ ਕੇ ਆ ਸਕਦੇ ਹੋ। ਜੇ ਤੁਸੀਂ ਇਹੀ ਚੀਜ਼ ਆਪਣੇ ਪਿੰਡ ਦੇ ਵਿੱਚ ਸਬ ਅਰਬਨ ਏਰੀਆ ਦੇ ਵਿੱਚ ਕਰੋ ਤਾਂ ਕਿ ਤੁਹਾਨੂੰ ਇਸ ਚੀਜ਼ ਦਾ ਫਾਇਦਾ ਮਿਲ ਸਕੇ। ਤੁਸੀਂ ਕੀ ਕਰਨਾ ਹੈ, ਇੱਕ WhatsApp group create ਕਰਨਾ ਹੈ, ਆਪਣੇ ਨਾਲ ਦੇ ਲੋਕਾਂ ਨੂੰ ਉਹਦੇ ਵਿੱਚ ਐਡ ਕਰੋ। ਐਡ ਕਰਨ ਤੋਂ ਬਾਅਦ ਉਹਨਾਂ ਨੂੰ ਕਹੋ ਕਿ ਤੁਸੀਂ ਇਹਦੇ ਵਿੱਚ ਆਰਡਰ ਪਾ ਦਿਆ ਕਰੋ, ਮੈਂ ਤੁਹਾਡਾ ਆਰਡਰ ਲੈ ਕੇ ਤੁਹਾਨੂੰ ਡਿਲੀਵਰ ਕਰਕੇ ਤੁਹਾਡੇ ਕੋਲ ਪੈਸੇ ਲੈ ਲਿਆ ਕਰਾਂਗਾ। ਇਸ ਦੇ ਨਾਲ ਨਾਲ ਤੁਸੀਂ ਫਰੈਂਚਾਈਜ਼ੀ ਜਿਵੇਂ ਮੈਕਡੋਨਲਡਸ ਹੋ ਗਿਆ, ਬਰਗਰ ਕਿੰਗ ਹੋ ਗਿਆ ਜਾਂ ਹੋਰ ਫੂਡ ਫਰੈਂਚਾਈਜ਼ ਨੇ, ਤੁਸੀਂ ਉਹਨਾਂ ਕੋਲੋਂ ਕਮਿਸ਼ਨ ਵੀ ਲੈ ਸਕਦੇ ਹੋ, ਕਿਉਂਕਿ ਤੁਸੀਂ ਉਹਨਾਂ ਕੋਲ ਬਲਕ ਵਿੱਚ ਆਰਡਰ ਲੈ ਕੇ ਆ ਰਹੇ ਹੋ, ਉਹ ਤੁਹਾਨੂੰ ਉਹਨਾਂ ਉੱਪਰ ਕਮਿਸ਼ਨ ਵੀ ਦੇਗੀ। ਦੋਸਤੋ, ਇਹ ਵੀ ਆਈਡੀਆ ਕਿਤੇ ਨਾ ਕਿਤੇ ਹੋਮ ਡਿਲੀਵਰੀ ਦੇ ਨਾਲ ਰਿਲੇਟਡ ਹੈ। ਤੁਸੀਂ ਆਪਣੇ ਛੋਟੇ ਕਸਬਿਆਂ ਦੇ ਵਿੱਚ ਕਰਿਆਨਾ ਸਟੋਰ ਦੇ ਨਾਲ ਕੰਟਰੈਕਟ ਕਰੋ ਕਿ ਅਸੀਂ ਔਨ ਡਿਮਾਂਡ ਡਿਲੀਵਰੀ ਕਰਾਂਗੇ ਤੁਹਾਡੇ ਸਟੋਰ ਦੇ ਉੱਪਰ। ਉਹ ਤੁਹਾਨੂੰ ਜ਼ਰੂਰ ਕੁਛ ਨਾ ਕੁਛ ਕਮਿਸ਼ਨ ਪ੍ਰੋਵਾਈਡ ਕਰਨਗੇ। ਇਸ ਦੇ ਨਾਲ ਨਾਲ ਤੁਸੀਂ ਇੱਕ ਸਰਵਿਸ ਚਾਰਜ ਲੈ ਸਕਦੇ ਹੋ ਕਸਟਮਰ ਦੇ ਕੋਲੋਂ। ਪਿੰਡਾਂ ਦੇ ਵਿੱਚ ਵੀ ਅੱਜ ਕੱਲ੍ਹ ਬਹੁਤ ਸਾਰੇ ਐਸੇ ਲੋਕ ਨੇ ਜੋ ਜੌਬ ਕਰਦੇ ਨੇ ਜਾਂ ਕਿਤੇ ਨਾ ਕਿਤੇ ਕੰਮ ਤੇ ਜਾਂਦੇ ਨੇ, ਉਹਨਾਂ ਕੋਲ ਇੰਨਾ ਟਾਈਮ ਨਹੀਂ ਹੁੰਦਾ ਕਿ ਆਪਣਾ ਸਮਾਨ ਜਿਹੜਾ ਹੈ ਉਹ ਸ਼ਹਿਰ ਤੋਂ ਲੈ ਕੇ ਆ ਸਕਣ। ਕਈ ਵਾਰ ਉਹਨਾਂ ਨੂੰ ਲੱਗਦਾ ਕਿ ਫਿਰ ਸ਼ਹਿਰ ਜਾਵਾਂਗੇ ਇੱਕ ਛੋਟੀ ਜਿਹੀ ਆਈਟਮ ਲੈਣ ਦੇ ਲਈ, ਔਰ ਓਨੇ ਦੀ ਉਹ ਆਈਟਮ ਨਹੀਂ ਹੋਏਗੀ ਜਿੰਨੇ ਦਾ ਉਹਨਾਂ ਦਾ ਪੈਟਰੋਲ ਜਾਂ ਹੋਰ ਕੰਮ ਦੇ ਉੱਪਰ ਖਰਚਾ ਆ ਜਾਏਗਾ। ਇਸ ਲਈ ਉਹ ਤੁਹਾਨੂੰ ਜ਼ਰੂਰ ਆਰਡਰ ਦੇਣਗੇ ਕਿ ਜੇ ਤੁਸੀਂ ਸਪੋਜ਼ ਦਸ ਬੰਦਿਆਂ ਦਾ ਆਰਡਰ ਲੈ ਕੇ ਆ ਰਹੇ ਹੋ ਤੇ ਇੱਕ ਤੁਸੀਂ ਉਹਨਾਂ ਦੇ ਵੀ ਆਈਟਮ ਨਾਲ ਲੈ ਆਓਗੇ, ਤੁਸੀਂ ਉਹਦੇ ਬੜੇ ਨੋਮੀਨਲ ਚਾਰਜ ਰੱਖੋ ਤਾਂ ਕਿ ਤੁਹਾਨੂੰ ਆਰਡਰ ਆਰਾਮ ਦੇ ਨਾਲ ਮਿਲਦੇ ਰਹਿਣ। ਤੁਸੀਂ ਸ਼ੁਰੂਆਤ ਦੇ ਵਿੱਚ ਦੋ ਜਾਂ ਤਿੰਨ ਐਸੇ ਟਾਈਮ ਰੱਖੋ ਜਿਹਦੇ ਵਿੱਚ ਉਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਤੁਹਾਨੂੰ ਆਰਡਰ ਕਰਦੇ ਰਹਿਣ ਔਰ ਤੁਸੀਂ ਉਹਨਾਂ ਦੋ ਜਾਂ ਤਿੰਨ ਟਾਈਮਾਂ ਦੇ ਉੱਤੇ ਉਹਨਾਂ ਦੇ ਘਰ ਜਾ ਕੇ ਡਿਲੀਵਰੀ ਕਰ ਸਕੋ। ਇਸ ਦੇ ਨਾਲ ਤੁਹਾਡਾ ਸਮਾਂ ਵੀ ਬਚੇਗਾ ਔਰ ਨਾਲ ਦੀ ਨਾਲ ਉਹਨਾਂ ਨੂੰ ਟਾਈਮ ਦਾ ਪਤਾ ਹੋਏਗਾ ਔਰ ਉਹਨਾਂ ਨੂੰ ਟਾਈਮ 'ਤੇ ਡਿਲੀਵਰੀ ਵੀ ਮਿਲ ਜਾਏਗੀ। ਅੱਜ ਕੱਲ੍ਹ ਪਿੰਡਾਂ ਦੇ ਵਿੱਚ ਰਿਲਾਇੰਸ ਸਟੋਰ ਦੀ ਫੈਸਿਲਿਟੀ ਤਾਂ ਆ ਗਈ, ਪਰ ਬਲਿੰਕਿਟ ਵਰਗੀ ਸਰਵਿਸਿਜ਼ ਜਾਂ ਐਪ ਦੀ ਫੈਸਿਲਿਟੀ ਅਜੇ ਤੱਕ ਨਹੀਂ ਪਹੁੰਚੀ। ਤੁਸੀਂ ਆਪਣੇ ਪਿੰਡਾਂ ਦੇ ਵਿੱਚ, ਆਪਣੇ ਡਿਸਟ੍ਰਿਕਟ ਦੇ ਵਿੱਚ ਇੱਕ ਨਵਾਂ ਬਲਿੰਕਿਟ ਖੜ੍ਹਾ ਕਰ ਸਕਦੇ ਹੋ। ਜਦੋਂ ਤੁਹਾਡੇ ਕੋਲ ਬਹੁਤ ਜ਼ਿਆਦਾ ਕਸਟਮਰ ਹੋ ਜਾਣਗੇ, ਤੁਸੀਂ ਕਰਿਆਨੇ ਸਟੋਰ ਵਾਲੇ ਨਾਲ ਡੀਲ ਕਰ ਸਕਦੇ ਹੋ, ਉਹਦੇ ਕੋਲੋਂ ਕੁਝ ਡਿਸਕਾਊਂਟ ਲੈ ਸਕਦੇ ਹੋ ਜੋ ਕਿ ਤੁਸੀਂ ਆਪਣੇ ਕਸਟਮਰ ਨੂੰ ਪਾਸ ਕਰ ਸਕਦੇ ਹੋ। ਜਦ ਉਹ ਕਸਟਮਰ ਸਿੱਧਾ ਕਰਿਆਨੇ ਵਾਲੇ ਕੋਲ ਆਏਗਾ ਤਾਂ ਉਹਨੂੰ ਉਹ ਚੀਜ਼ ਥੋੜ੍ਹੀ ਮਹਿੰਗੀ ਮਿਲੇਗੀ, ਜੋ ਤੁਹਾਡੇ ਥਰੂ ਆਰਡਰ ਕਰੇਗਾ ਤਾਂ ਉਹਨੂੰ ਉਹ ਚੀਜ਼ ਸਸਤੀ ਮਿਲੇਗੀ। ਇਸ ਤਰੀਕੇ ਦੇ ਨਾਲ ਤੁਸੀਂ ਆਪਣੇ ਬਿਜ਼ਨਸ ਨੂੰ ਹੋਰ ਜ਼ਿਆਦਾ ਐਕਸਪੈਂਡ ਕਰ ਸਕਦੇ ਹੋ। ਦੋਸਤੋ, ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਆਈਡੀਆ ਜ਼ਰੂਰ ਪਸੰਦ ਆਏ ਹੋਣਗੇ ਔਰ ਤੁਸੀਂ ਇਹਨਾਂ ਕੰਮ ਕਰਨ ਬਾਰੇ ਜ਼ਰੂਰ ਸੋਚੋਗੇ ਔਰ ਕਰੋਗੇ ਵੀ। ਮੈਂ ਹਮੇਸ਼ਾ ਇੱਕ ਚੀਜ਼ ਜ਼ਰੂਰ ਕਹਿਣਾ ਕਿ ਕੋਈ ਵੀ ਚੀਜ਼ ਦੇਖਣ ਨਾਲ, ਪੜ੍ਹਨ ਨਾਲ ਨਹੀਂ ਕੀਤੀ ਜਾ ਸਕਦੀ ਜਿੰਨੀ ਦੇਰ ਤੱਕ ਤੁਸੀਂ ਉਹਨੂੰ ਪ੍ਰੈਕਟੀਕਲੀ ਨਾ ਕਰੋ। ਅੱਜ ਹੀ ਕਰੋ, ਜ਼ਿਆਦਾ ਤੋਂ ਜ਼ਿਆਦਾ ਕੀ ਹੋਏਗਾ ਜੇ ਆਪਾਂ ਉਹ ਕੰਮ ਨੂੰ ਨਹੀਂ ਕਰ ਪਾਵਾਂਗੇ, ਲੇਕਿਨ ਆਪਾਂ ਉਸ ਤੋਂ ਜ਼ਰੂਰ ਕੁਝ ਸਿੱਖਾਂਗੇ ਜੋ ਕਿ ਸਾਡੇ ਅਗਲੇ ਕੰਮ ਦੇ ਵਿੱਚ ਸਾਡੀ ਹੈਲਪ ਕਰੇਗਾ। ਜੇਕਰ ਤੁਹਾਡੇ ਦਿਮਾਗ ਦੇ ਵਿੱਚ ਕੁਝ ਐਵੇਂ ਦਾ ਆਈਡੀਆ ਹੈਗਾ ਤਾਂ ਸਾਨੂੰ ਕਮੈਂਟ ਕਰਕੇ ਦੱਸੋ ਤਾਂ ਕਿ ਅਸੀਂ ਹੋਰ ਭਰਾਵਾਂ ਤੱਕ ਇਹ ਗੱਲ ਪਹੁੰਚਾਈਏ ਤੇ ਉਹਨਾਂ ਨੂੰ ਜਾਗਰੂਕ ਕਰੀਏ ਔਰ ਆਪਣੇ ਪੰਜਾਬ ਨੂੰ ਇੱਕ ਨਵਾਂ ਪੰਜਾਬ ਬਣਾਈਏ। ਅੱਜ ਦੀ ਇਸ ਵੀਡੀਓ ਦੇ ਵਿੱਚ ਬਸ ਇੰਨਾ ਹੀ। ਸਤਿ ਸ਼੍ਰੀ ਅਕਾਲ, ਮੈਂ ਰਣਜੀਤ ਪਾਲ।